ਅਮਰੀਕਾ ਦੇ ਵਿੱਚ ਖਾਸ ਤੌਰ ਤੇ ਲੰਮੇ ਸਮੇਂ ਤੋਂ H one B ਵੀਜ਼ਾ ਜਿਹੜਾ ਹੈਗਾ, ਉਹਦੇ ਰਾਹੀਂ ਆ ਕੇ ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਕੰਮ ਕਰਨ ਵਾਲੇ ਲੋਕਾਂ ਦੇ ਉੱਤੇ ਇੱਕ ਵੱਡੀ ਗਾਜ ਜਿਹੜੀ ਹੈ ਉਹ ਡਿੱਗੀ ਹੈ। ਆਮ ਤੌਰ ਤੇ ਜਿਹੜੀ ਇਸ H one B ਵੀਜ਼ਾ ਨੂੰ ਪ੍ਰਾਪਤ ਕਰਨ ਵਾਸਤੇ ਆਮ ਤੌਰ ਤੇ ਜਿਹੜੀ ਫੀਸ ਇੱਕ ਹਜ਼ਾਰ ਡਾਲਰ ਤੋਂ ਲੈ ਕੇ ਦੋ ਹਜ਼ਾਰ ਡਾਲਰ ਤੱਕ ਹੁੰਦੀ ਸੀ, ਉਸ ਨੂੰ ਹੁਣ ਇੱਕ ਲੱਖ ਡਾਲਰ ਜਿਹੜਾ ਉਹ ਕਰ ਦਿੱਤਾ ਗਿਆ। ਤਕਰੀਬਨ ਹਰ ਸਾਲ ਜਿਹੜੇ ਨੇ ਅਮਰੀਕਾ ਦੀ ਸਰਕਾਰ ਵੱਲੋਂ ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਜਿਹੜੇ ਨੇ H one B visas ਜਿਹੜੇ ਨੇ ਉਹ ਦਿੱਤੇ ਜਾਂਦੇ ਨੇ ਤੇ ਇਹਦੇ ਨਾਲ ਹੀ ਤਕਰੀਬਨ ਇੱਕ ਲੱਖ ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਨੇ ਉਹ ਲੋਕ ਹੁੰਦੇ ਨੇ ਜਿਹੜੇ H one B ਦੇ ਜਿਹੜੇ ਨੇ ਪਰਿਵਾਰਕ ਮੈਂਬਰ ਹੁੰਦੇ ਨੇ ਜਾਂ ਇੱਕੀ ਸਾਲ ਤੋਂ ਛੋਟੀ ਉਮਰ ਦੇ ਬੱਚੇ ਜਾਂ ਉਹਨਾਂ ਦੀਆਂ ਵਾਈਫ ਜਾਂ ਹਸਬੈਂਡ ਜਿਹੜੇ ਹੁੰਦੇ ਨੇ। ਅਤੇ ਤਕਰੀਬਨ ਇਸ ਦੇ ਨਾਲ ਸਾਢੇ ਤਿੰਨ ਲੱਖ ਲੋਕਾਂ ਨੂੰ ਜਿਹੜਾ ਹਰ ਸਾਲ ਜਿਹੜਾ ਉਹ ਅਮਰੀਕਾ ਦੇ ਵਿੱਚ ਆਉਣ ਦਾ ਜਿਹੜਾ ਮੌਕਾ ਮਿਲਦਾ ਜਾਂ ਕੰਮ ਕਰਨ ਦਾ ਮੌਕਾ ਮਿਲਦਾ ਹੈ। ਲੇਕਿਨ ਟਰੰਪ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ H one B ਵੀਜ਼ਾ ਜਿਹੜਾ ਹੈਗਾ ਇਹਦਾ ਲੰਮੇ ਸਮੇਂ ਤੋਂ ਮਿਸਯੂਜ਼ ਹੋ ਰਿਹਾ ਤੇ ਇਸ ਨੂੰ ਰੋਕਣ ਦੇ ਵਾਸਤੇ ਸਖਤ ਕਦਮ ਚੁੱਕਣ ਦੀ ਲੋੜ ਹੈ। ਅਤੇ ਖਾਸ ਤੌਰ ਤੇ ਪਰਸੋਂ ਰੋਜ਼ ਤੋਂ ਜਿਹੜਾ ਇੱਕ ਨਿਊਜ਼ ਜਿਹੜੀ ਹੈ ਇੱਕਦਮ ਵਾਈਟ ਹਾਊਸ ਤੋਂ ਜਾਰੀ ਹੁੰਦੀ ਹੈ ਅਤੇ ਕਿਹਾ ਜਾਂਦਾ ਹੈ ਕਿ ਹੁਣ ਇਸ ਦੀ ਜਿਹੜੀ ਹੈ ਫੀਸ ਜਿਹੜੀ ਹੈ ਉਸ ਨੂੰ ਇੱਕ ਲੱਖ ਡਾਲਰ ਜਿਹੜਾ ਉਹ ਕਰ ਦਿੱਤਾ ਗਿਆ ਹੈ ਅਤੇ ਇਸ ਦਾ ਮੁੱਖ ਉਦੇਸ਼ ਜਿਹੜਾ ਹੈਗਾ ਇਸ ਨੂੰ ਇਸ ਦਾ ਜਿਹੜਾ ਇਸ ਵੀਜ਼ੇ ਦਾ ਮਿਸਯੂਜ਼ ਹੈ ਉਸ ਨੂੰ ਰੋਕਿਆ ਜਾਵੇ। ਇੱਥੇ ਇਹ ਦੱਸਣਾ ਬਹੁਤ ਜ਼ਰੂਰੀ ਹੈਗਾ ਕਿ ਲੰਮੇ ਸਮੇਂ ਤੋਂ ਇਸ ਵੀਜ਼ਾ ਦੀ ਆਲੋਚਨਾ ਵੀ ਹੋ ਰਹੀ ਸੀ ਅਤੇ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਸੰਸਥਾਵਾਂ ਇਸ ਵੀਜ਼ੇ ਦੀਆਂ ਸਪੋਰਟ ਵੀ ਕਰ ਰਹੀਆਂ ਸਨ ਅਤੇ ਲੋਕਾਂ ਦੇ ਵੱਲੋਂ ਇਹ ਕਿਹਾ ਜਾਂਦਾ ਸੀ, ਜਿਹੜੇ ਇਸ ਦੇ ਹੱਕ ਦੇ ਵਿੱਚ ਨੇ ਵੀਜ਼ੇ ਦੇ, ਉਹ ਇਹ ਕਹਿੰਦੇ ਸਨ ਕਿ ਇਸ ਦੇ ਨਾਲ ਜਿਹੜੀ ਦੁਨੀਆ ਭਰ ਦਾ ਟੈਲੈਂਟ ਹੈ ਉਸ ਨੂੰ ਅਮਰੀਕਾ ਦੇ ਵਿੱਚ ਆ ਕੇ ਕੰਮ ਕਰਨ ਦਾ ਮੌਕਾ ਮਿਲਦਾ ਹੈ ਤੇ ਸਾਡੀ ਜਿਹੜੀ ਨਵੀਂ ਰਿਸਰਚ ਹੁੰਦੀ ਹੈ ਉਹਦੇ ਵਿੱਚ ਇਹ ਲੋਕ ਦੁਨੀਆ ਭਰ ਤੋਂ ਵਿੱਚੋਂ ਆ ਕੇ ਜਿਹੜੇ ਨੇ ਸਹਿਯੋਗ ਕਰਦੇ ਨੇ ਤੇ ਸਾਨੂੰ ਜਿਹੜਾ ਉਹ ਦੇਸ਼ ਬਣਾਉਂਦੇ ਨੇ ਜਿਹਦੇ ਨਾਲ ਅਸੀਂ ਨਵੀਆਂ ਬੁਲੰਦੀਆਂ ਜਿਹੜੀਆਂ ਹਾਸਲ ਕਰਦੇ ਹਾਂ। ਦੂਸਰੇ ਪਾਸੇ ਕਈ ਇਹੋ ਜਿਹੀਆਂ ਸੰਸਥਾਵਾਂ ਨੇ, ਖਾਸ ਤੌਰ ਤੇ ਜਿਹੜੇ ਇੱਥੋਂ ਦੇ ਨੈਸ਼ਨਲਸ ਨੂੰ ਜਿਹੜਾ ਰਿਪਰੈਜ਼ੈਂਟ ਕਰਦੀਆਂ ਨੇ, ਉਹ ਕਹਿੰਦੇ ਨੇ ਕਿ ਇਹੋ ਜਿਹੇ ਲੋਕ ਜਿਹੜੇ ਨੇ ਜਿਹੜੇ ਵੱਡੀ ਤਾਦਾਦ ਦੇ ਵਿੱਚ ਜਿਨ੍ਹਾਂ ਨੂੰ ਵੀਜ਼ੇ ਦਾ ਮਿਸਯੂਜ਼ ਕਰਕੇ ਇੱਥੇ ਲਿਆਂਦਾ ਜਾਂਦਾ ਹੈ, ਉਹ ਇੱਥੋਂ ਦੇ ਜੰਪਲ ਜਿਹੜੇ ਬੱਚੇ ਨੇ ਜਿਨ੍ਹਾਂ ਨੇ ਵੱਡੀਆਂ ਡਿਗਰੀਆਂ ਹਾਸਲ ਕੀਤੀਆਂ ਨੇ, ਉਹਨਾਂ ਦੀ ਪੇ ਨੂੰ ਘਟਾਉਣ ਵਾਸਤੇ, ਉਹਨਾਂ ਨੂੰ ਜਿਹੜਾ ਮੌਕਾ ਦੇਣ ਤੋਂ ਰੋਕਣ ਵਾਸਤੇ H one B ਵੀਜ਼ੇ ਦਾ ਜਿਹੜਾ ਮਿਸਯੂਜ਼ ਹੁੰਦਾ ਹੈ ਤੇ ਉਹਨਾਂ ਦੇ ਬਰਾਬਰ ਜਿਹੜਾ ਹੈ ਇੱਕ ਘੱਟ ਤਨਖਾਹ ਵਾਲਾ ਵਿਅਕਤੀ ਜਿਹੜਾ ਉਹਨੂੰ ਲੈ ਕੇ ਉਹਦੀ ਇਸ ਕੁਰਸੀ ਦੇ ਉੱਤੇ ਬਿਠਾ ਦਿੱਤਾ ਜਾਂਦਾ ਹੈ ਤੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਇੱਥੇ ਜਿਹੜੀਆਂ ਨੇ ਉਹਨਾਂ ਦੀਆਂ ਉਹਨਾਂ ਦੀ ਮਤਲਬ ਕਿ ਜਿਹੜੀ ਉਹਨਾਂ ਨੇ ਸਟੱਡੀ ਕੀਤੀ ਹੈ ਉਸ ਦੇ ਮੁਤਾਬਿਕ ਉਹਨਾਂ ਨੂੰ ਜੋਬਾਂ ਜਿਹੜੀਆਂ ਨਹੀਂ ਮਿਲਦੀਆਂ। ਸੋ ਇਹ ਲੰਮੇ ਸਮੇਂ ਤੋਂ ਜਿਹੜਾ ਵਿਵਾਦ ਜਿਹੜਾ ਚੱਲ ਰਿਹਾ ਸੀ ਅਤੇ ਹੁਣ ਟਰੰਪ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਹ ਕਹਿ ਦਿੱਤਾ ਗਿਆ ਕਿ ਹੁਣ ਜਿਹੜੀਆਂ ਵੀ ਐਪਲੀਕੇਸ਼ਨਸ ਆਉਣਗੀਆਂ ਉਹਦੇ ਉੱਤੇ ਇੱਕ ਲੱਖ ਡਾਲਰ ਜਿਹੜੀ ਫੀਸ ਹੋਵੇਗੀ। ਲੇਕਿਨ ਕੁਝ ਨਿਊਜ਼ ਜਿਹੜੀਆਂ ਨੇ ਉਹ ਇਹ ਕਹਿੰਦੀਆਂ ਨੇ ਕਿ ਇਹ ਜਿਹੜੀ ਆ ਇੱਕ ਲੱਖ ਡਾਲਰ ਦੀ ਫੀਸ ਜਿਹੜੀ ਹੈ, ਇਹ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਜਿਹੜੀ ਉਹ ਲਾਗੂ ਹੋਵੇਗੀ ਅਤੇ ਕਿਉਂਕਿ ਹੁਣ ਜਿਹੜੀਆਂ ਇਸ ਸਾਲ ਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ, ਆਲਰੇਡੀ ਜਿਹੜੀਆਂ ਨੇ ਪਟੀਸ਼ਨਾਂ ਜਿਹੜੀਆਂ ਅਪਰੂਵ ਹੋ ਚੁੱਕੀਆਂ ਹੋਈਆਂ ਨੇ ਅਤੇ ਹੁਣ ਉਹਦੇ ਉੱਤੇ ਜਿਹੜੇ ਲੋਕ ਇੱਥੇ ਆਲਰੇਡੀ ਹੈਗੇ ਨੇ, ਉਹਨਾਂ ਨੂੰ ਜਿਹੜੀਆਂ ਨੇ ਇਹ ਫੀਸਾਂ ਨਹੀਂ ਦੇਣੀਆਂ ਪੈਣਗੀਆਂ। ਪਰ ਅਗਲੇ ਵਰੇ ਤੋਂ ਜਿਹੜਾ ਲੋਕ ਇੱਥੇ ਇਸ ਮੁਲਕ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਦੇ ਉੱਤੇ ਇਹ ਫੀਸ ਜਿਹੜੀ ਹੈ ਲਾਗੂ ਹੋਵੇਗੀ। ਪਰ ਇਹਦੇ ਨਾਲ ਕੁਝ ਲੋਕ ਜਿਹੜੇ ਨੇ, ਖਾਸ ਤੌਰ ਤੇ ਇੱਥੇ ਜਿਹੜੇ ਰਹਿੰਦੇ ਨੇ, ਜਿਹੜੇ H one B visa ਦੇ ਉੱਤੇ ਸਨ, ਜਿਹੜੇ ਟੈਂਪਰੇਰੀ ਆਪਣੇ ਘਰਾਂ ਦੇ ਵਿੱਚ ਜਾ ਰਹੇ ਸਨ, ਉਹਨਾਂ ਨੂੰ ਇੱਕਦਮ ਜਿਹੜਾ ਡਰਾਵਾ ਲੱਗਾ ਤੇ ਕਈ ਲੋਕ ਜਿਹੜੇ ਨੇ ਫਲਾਈਟ ਤੋਂ ਉਤਰ ਕੇ ਜਿਹੜੇ ਨੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਉਹ ਇਸ ਮੁਲਕ ਨੂੰ ਛੱਡ ਕੇ ਨਹੀਂ ਜਾਣਗੇ ਜਿੰਨਾ ਚਿਰ ਜ਼ਿਆਦਾ ਕਲੈਰਿਟੀ ਜਿਹੜੀ ਹੈ ਨਹੀਂ ਹੁੰਦੀ। ਇੱਥੇ ਇਹ ਵੀ ਦੱਸਿਆ ਜਾਂਦਾ ਕਿ ਇਸ ਵੀਜ਼ੇ ਦੇ ਵੱਧ ਤੋਂ ਵੱਧ ਜਿਹੜੇ ਨੇ ਸਭ ਤੋਂ ਵੱਧ ਫਾਇਦਾ ਜਿਹੜਾ ਉਹ ਭਾਰਤੀ ਮੂਲ ਦੇ ਲੋਕਾਂ ਨੂੰ ਹੁੰਦਾ ਸੀ। ਸੱਤਰ ਪਰਸੈਂਟ ਜਿਹੜੇ H one B visas ਨੇ ਉਹ ਜਿਹੜੇ ਨੇ ਭਾਰਤੀ ਮੂਲ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਮਿਲਦੇ ਸਨ ਅਤੇ ਉਹ ਤੋਂ ਬਾਅਦ ਚਾਈਨਾ ਦਾ ਜਿਹੜਾ ਨਾਮ ਹੁੰਦਾ, ਜਿਨ੍ਹਾਂ ਨੂੰ ਤਕਰੀਬਨ ਦਸ ਤੋਂ ਬਾਰਾਂ ਪਰਸੈਂਟ ਜਿਹੜੇ ਵੀਜ਼ਾ ਜਿਹੜੇ ਨੇ ਉਹ ਚਾਈਨਾ ਲੈ ਕੇ ਜਾਂਦਾ ਸੀ। ਲੇਕਿਨ ਇੱਥੇ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਬਹੁਤ ਸਾਰੀਆਂ ਜਿਹੜੀਆਂ ਨੇ ਖਬਰਾਂ ਇਹੋ ਜਿਹੀਆਂ ਵੀ ਹੈਗੀਆਂ ਨੇ ਜਿਹਦੇ ਕਰਕੇ ਪ੍ਰਸ਼ਾਸਨ ਲੰਮੇ ਸਮੇਂ ਤੋਂ ਇਸ ਵੀਜ਼ੇ ਦੇ ਉੱਤੇ ਨਕੇਲ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਵੱਖ-ਵੱਖ ਮੁਲਕਾਂ ਦੇ ਵਿੱਚੋਂ ਲਿਆ ਕੇ ਇੱਥੋਂ ਦੀਆਂ ਕੰਪਨੀਆਂ ਦੇ ਵਿੱਚ ਐਡਜਸਟ ਕੀਤਾ ਜਾਂਦਾ ਹੈ ਜਾਂ ਜਿਨ੍ਹਾਂ ਨੂੰ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਇੱਥੋਂ ਦੀ ਟੈਕਨੋਲੋਜੀ ਨੂੰ ਹੋਰ ਵਧੀਆ ਤਰੀਕੇ ਨਾਲ ਜਿਹੜਾ ਐਡਵਾਂਸਮੈਂਟ ਕਰੋ, ਉਹਨਾਂ ਦੇ ਉੱਤੇ ਉਹਨਾਂ ਇੱਥੋਂ ਦੀ ਟੈਕਨੋਲੋਜੀ ਨੂੰ ਜਿਹੜਾ ਚੋਰੀ ਕਰਨ ਦਾ ਵੀ ਇਲਜ਼ਾਮ ਲੱਗਾ। ਅਗਰ ਲੰਮੇ ਸਮੇਂ ਤੋਂ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀ ਟੈਕਨੋਲੋਜੀ ਦੀ ਜਿਹੜੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਨੇ ਜਾਂ ਜਿਹੜੇ ਕੇਸ ਦਰਜ ਹੋਏ ਨੇ, ਉਹ ਖਾਸ ਤੌਰ ਤੇ ਚਾਈਨਾ ਦੇ ਜਿਹੜੇ ਨੈਸ਼ਨਲਸ ਨੇ ਉਹਨਾਂ ਦੇ ਖਿਲਾਫ ਹੋਏ ਨੇ, ਜਿਹੜੇ ਸਮੇਂ-ਸਮੇਂ ਤੋਂ ਉੱਤੇ H one B ਵੀਜ਼ਾ ਲੈ ਕੇ ਜਿਹੜੇ ਇਸ ਮੁਲਕ ਦੇ ਵਿੱਚ ਆਏ ਸਨ ਅਤੇ ਉਹਨਾਂ ਦੇ ਉੱਤੇ ਇਸ ਮੁਲਕ ਦੀ ਰਿਸਰਚ ਨੂੰ ਚੋਰੀ ਕਰਨਾ, ਇਸ ਮੁਲਕ ਦੀਆਂ ਕੰਪਨੀਆਂ ਦੇ ਡਾਟੇ ਨੂੰ ਚੋਰੀ ਕਰਨਾ ਅਤੇ ਉਸ ਡਾਟੇ ਨੂੰ ਜਿਹੜਾ ਆਪਣੇ ਮੁਲਕ ਵਿੱਚ ਲੈ ਕੇ ਜਾਣਾ ਤੇ ਇੱਥੋਂ ਦੀਆਂ ਕੰਪਨੀਆਂ ਨੂੰ ਘਾਟਾ ਪਵਾਉਣਾ, ਇਹੋ ਜਿਹੇ ਬਹੁਤ ਸਾਰੇ ਇਲਜ਼ਾਮ ਜਿਹੜੇ ਨੇ ਲੱਗੇ ਨੇ। ਇਸੇ ਤਰੀਕੇ ਦਾ ਇੱਕ ਇਲਜ਼ਾਮ ਜਿਹੜਾ ਉਹ ਇੱਕ ਭਾਰਤੀ ਮੂਲ ਦੇ ਉੱਤੇ ਵੀ ਨੌਜਵਾਨ ਦੇ ਉੱਤੇ ਲੱਗਾ ਸੀ, ਜਿਹੜਾ H one B ਵੀਜ਼ਾ ਨੂੰ ਲੈ ਕੇ ਇੱਥੇ ਦੋ ਹਜ਼ਾਰ ਅੱਠ ਦੇ ਵਿੱਚ ਆਇਆ ਸੀ, ਲੇਕਿਨ ਜਾਂਚ ਦੇ ਵਿੱਚ ਉਹਦੇ ਉੱਤੇ ਜ਼ਿਆਦਾ ਕਾਰਵਾਈ ਨਹੀਂ ਹੋ ਸਕੀ ਕਿਉਂਕਿ ਜਿਹੜੇ ਸਬੂਤ ਲੋੜੀਂਦੇ ਸਨ ਉਹ ਨਹੀਂ ਮਿਲੇ। ਪਰ ਜਿਹੜੇ ਚਾਈਨੀਜ਼ ਨੈਸ਼ਨਲ ਸਨ ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗੇ ਸਨ ਡਾਟਾ ਨੂੰ ਚੋਰੀ ਕਰਨ ਦਾ ਅਤੇ ਇੱਥੋਂ ਦੀ ਟੈਕਨੋਲੋਜੀ ਨੂੰ ਚੋਰੀ ਕਰਨ ਦਾ, ਏ ਆਈ ਜਿਹੜੀ ਐਡਵਾਂਸਮੈਂਟ ਟੈਕਨੋਲੋਜੀ ਹੈ ਉਹਨੂੰ ਜਿਹੜਾ ਚੋਰੀ ਕਰਨ ਦਾ, ਉਹਨਾਂ ਨੂੰ ਇਸ ਮੁਲਕ ਦੇ ਵਿੱਚ ਦਸ ਦਸ ਸਾਲ ਦੀਆਂ ਸਜ਼ਾਵਾਂ ਵੀ ਹੋਈਆਂ ਨੇ। ਸੋ ਆਪਣੇ ਆਪ 'ਚ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ ਉਹਦਾ ਇਹ ਕਹਿਣਾ ਹੈਗਾ ਕਿ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਜਿਹੜੇ ਸਾਡੇ ਬੱਚੇ ਇਸ ਧਰਤੀ ਦੇ ਉੱਤੇ ਜੰਪਲ ਨੇ, ਜਿਹੜੇ ਇੱਥੋਂ ਦੇ ਸਿਟੀਜ਼ਨਸ ਨੇ, ਸਭ ਤੋਂ ਪਹਿਲਾਂ ਇੱਥੋਂ ਦੀਆਂ ਜੌਬਸ ਜਿਹੜੀਆਂ ਨੇ ਉਹਨਾਂ ਦੇ ਉੱਤੇ ਅਧਿਕਾਰ ਉਹਨਾਂ ਦਾ ਹੋਣਾ ਚਾਹੀਦਾ ਅਤੇ ਉਹਨਾਂ ਨੂੰ ਜਿਹੜਾ ਮੌਕਾ ਦਿੱਤਾ ਜਾਣਾ ਚਾਹੀਦਾ। ਅਤੇ ਖਾਸ ਤੌਰ ਤੇ ਅਗਰ ਕੋਈ ਇੱਥੇ ਸਾਡੇ ਕੋਲ ਬੱਚੇ ਜਿਹੜੇ ਟੈਲੈਂਟ ਨਾ ਹੋਵੇ ਤਾਂ ਤਦ ਅਸੀਂ ਦੂਸਰੇ ਮੁਲਕਾਂ ਵੱਲ ਵੇਖੀਏ। ਪਰ ਅਸਲ ਦੇ ਵਿੱਚ ਇਹ ਕੀ ਹੋ ਰਿਹਾ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਨੂੰ ਇਹ ਕੰਪਨੀਆਂ ਜਿਹੜੀਆਂ ਨੇ ਆਪਣੇ ਨਿੱਜੀ ਸਵਾਰਥ ਵਾਸਤੇ, ਨਿੱਜੀ ਫਾਇਦੇ ਵਾਸਤੇ ਜਿਹੜਾ ਇੱਥੇ ਜੋਬਾਂ ਨਹੀਂ ਦਿੰਦੀਆਂ, ਤੇ ਉਹ ਜੋਬਾਂ ਜਿਹੜੀਆਂ ਨੇ ਜਿਹੜੀਆਂ ਗੈਰ ਸਿਟੀਜ਼ਨਸ ਜਿਹੜੇ ਹੈਗੇ ਨੇ, ਜਿਹੜੇ ਵੱਖ-ਵੱਖ ਮੁਲਕਾਂ ਦੇ ਲੋਕ ਨੇ, ਉਹਨਾਂ ਨੂੰ ਘੱਟ ਤਨਖਾਹਾਂ ਦੇ ਕੇ ਇਹਨਾਂ ਮੁਲਕਾਂ ਦੇ ਵਿੱਚ ਲਿਆਂਦਾ ਜਾਂਦਾ ਹੈ। ਸਾਡੇ ਹੁਨਰ ਨੂੰ ਜਿਹੜਾ ਅਣਗੌਲਿਆ ਕੀਤਾ ਜਾਂਦਾ ਹੈ ਤੇ ਬਾਹਰ ਦੇ ਲੋਕਾਂ ਨੂੰ ਜਿਹੜਾ ਖਾਨਾ ਪੂਰਤੀ ਵਾਸਤੇ ਲਿਆ ਕੇ ਸਾਡੇ ਸਿਰਾਂ ਦੇ ਉੱਤੇ ਬਿਠਾਇਆ ਜਾ ਰਿਹਾ। ਸੋ ਆਪਣੇ ਆਪ 'ਚ ਕਹਿ ਸਕਦੇ ਹਾਂ ਕਿ ਇਹ ਕੰਟਰੋਵਰਸੀ ਵੀ ਜਿਹੜੀ ਬਹੁਤ ਵੱਡੀ ਹੈ ਕਿ ਸਿਟੀਜ਼ਨ ਵਰਸਸ ਨੋਨ ਸਿਟੀਜ਼ਨ ਜਿਹੜਾ ਉਹ ਵੀ ਇੱਕ ਜਿਹੜਾ ਇੱਕ ਪਾੜਾ ਜਿਹੜਾ ਉਹ ਇਹਦੇ ਨਾਲ ਪਾਇਆ ਜਾ ਰਿਹਾ ਹੈ। ਸੋ ਇਹ ਕਈ ਚੀਜ਼ਾਂ ਜਿਹੜੀਆਂ ਨੇ, ਇਹ ਫੈਸਲੇ ਜਿਹੜੇ ਨੇ, ਇਹਦੇ ਨਾਲ ਕਈ ਲੋਕ ਜਿਹੜੇ ਨੇ ਖੁਸ਼ ਹੋ ਰਹੇ ਨੇ, ਕਈ ਲੋਕ ਜਿਹੜੇ ਨੇ ਇਹਦੇ ਨਾਲ ਦੁਖੀ ਨੇ। ਕਈ ਲੋਕਾਂ ਦਾ ਇਹ ਕਹਿਣਾ ਹੈ ਕਿ ਅਗਰ ਇਸੇ ਤਰੀਕੇ ਨਾਲ ਅਸੀਂ ਅਗਰ ਸਖਤੀ ਅਪਣਾਉਂਦੇ ਰਹੇ ਤਾਂ ਸਾਡੀ ਜਿਹੜੀ ਇਕਨੋਮਿਕ ਗਰੋਥ ਹੈ ਉਹਦੇ ਵਿੱਚ ਜਿਹੜਾ ਵੱਡਾ ਗਿਰਾਵਟ ਆਵੇਗੀ, ਤੇ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਦੁਨੀਆ ਭਰ ਤੋਂ ਹੁਨਰ ਸਾਡੇ ਕੋਲ ਆਉਂਦਾ ਹੈ, ਅਗਰ ਅਸੀਂ ਉਸ ਹੁਨਰ ਦੇ ਵਾਸਤੇ ਆਪਣੇ ਦਰਵਾਜ਼ੇ ਬੰਦ ਕਰ ਦੇਵਾਂਗੇ ਤਾਂ ਫਿਰ ਉਹ ਜਿਹੜੀ ਟੈਕਨੋਲੋਜੀ ਦੇ ਕਰਕੇ ਅਸੀਂ ਜਿਹੜੇ ਸਭ ਤੋਂ ਅੱਗੇ ਰਹਿੰਦੇ ਹਾਂ ਉਹਦੇ ਵਿੱਚ ਅਸੀਂ ਜਿਹੜੇ ਫਾਡੀ ਹੋ ਜਾਵਾਂਗੇ, ਅਸੀਂ ਪਿੱਛੇ ਚਲੇ ਜਾਵਾਂਗੇ। ਤੇ ਦੁਨੀਆ ਜਿਹੜੀ ਸਾਡਾ ਇਸ ਵੇਲੇ ਟੈਕਨੋਲੋਜੀ ਦੇ ਵਿੱਚ ਮੁਕਾਬਲਾ ਕਰ ਰਹੀ ਹੈ ਉਹ ਸਾਡੀ ਇਸ ਫੈਸਲੇ ਦਾ ਜਿਹੜਾ ਉਸ ਦਾ ਫਾਇਦਾ ਚੁੱਕ ਕੇ ਆਪਣੇ ਮੁਲਕ ਦੇ ਵਿੱਚ ਜਿਹੜਾ ਡਿਵੈਲਪਮੈਂਟ ਜਿਹੜੀ ਉਹ ਕਰੇਗੀ ਤੇ ਸਾਨੂੰ ਜਿਹੜਾ ਪਛਾੜ ਦੇਵੇਗੀ। ਸੋ ਆਪਣੇ ਆਪ 'ਚ ਇਹ ਬਹੁਤ ਸਾਰੇ ਜਿਹੜੇ ਤਰਕ ਨੇ ਹਰ ਪਾਸਿਓਂ ਆ ਰਹੇ ਨੇ, ਲੇਕਿਨ ਆਪਣੇ ਆਪ 'ਚ ਇਹ ਕਿਹਾ ਜਾ ਰਿਹਾ ਕਿ ਇਹ ਜਿਹੜੇ ਫੈਸਲੇ ਨੇ ਇਹਨਾਂ ਦੇ ਜਿਹੜੇ ਨਫਾ ਤੇ ਨੁਕਸਾਨ ਦੋਵੇਂ ਨੇ। ਅਗਰ ਨਫਾ ਹੈਗਾ ਕਿ ਇੱਥੋਂ ਦੇ ਲੋਕ ਜਿਹੜੇ ਨੇ, ਬੱਚੇ ਨੇ, ਉਹਨਾਂ ਨੂੰ ਜੌਬਸ ਦਿੱਤੀਆਂ ਜਾਣਗੀਆਂ, ਤੇ ਨੁਕਸਾਨ ਇਹ ਹੈਗਾ ਕਿ ਜਿਹੜਾ ਦੁਨੀਆ ਭਰ ਦਾ ਜਿਹੜਾ ਬੈਸਟ ਟੈਲੈਂਟ ਇਸ ਮੁਲਕ ਦੇ ਵਿੱਚ ਆ ਕੇ ਰਿਸਰਚ ਕਰਦਾ, ਨਵੀਆਂ ਕਾਢਾਂ ਕੱਢਦਾ, ਨਵੀਂ ਟੈਕਨੋਲੋਜੀ ਨੂੰ ਸਾਨੂੰ ਤੱਕ ਪਹੁੰਚਾਉਂਦਾ, ਉਹ ਜਿਹੜੇ ਲੋਕ ਨੇ ਸਾਡੇ ਤੋਂ ਜਿਹੜੇ ਨੇ ਦੂਰ ਹੋ ਜਾਣਗੇ ਤੇ ਉਹ ਉਹਨਾਂ ਨੂੰ ਜਿਹੜਾ ਹੋਰ ਕੋਈ ਮੁਲਕ ਜਿਹੜਾ ਅਡਾਪਟ ਕਰੇਗਾ। ਸੋ ਇਹ ਆਪਣੇ ਆਪ 'ਚ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਹੋਰ ਕਿੰਨਾ ਕੁ ਵਿਰੋਧ ਹੁੰਦਾ ਜਾਂ ਇਸ ਦੇ ਹੱਕ ਦੇ ਵਿੱਚ ਕੀ ਕਿਹਾ ਜਾਂਦਾ। ਲੇਕਿਨ ਇੱਥੇ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਿਹੜੇ ਸੈਕਟਰੀ ਆਫ ਹੋਮਲੈਂਡ ਸਿਕਿਉਰਿਟੀ ਹੈ ਉਹਨਾਂ ਨੂੰ ਇਹ ਆਪਣੇ ਖਾਸ ਤੌਰ ਤੇ ਪਰਮਿਸ਼ਨ ਦਿੱਤੀ ਗਈ ਹੈ ਕਿ ਅਗਰ ਤੁਹਾਨੂੰ ਲੱਗੇ ਕਿ ਕੋਈ ਬਹੁਤ ਹੀ ਜ਼ਬਰਦਸਤ ਟੈਲੈਂਟ ਹੈਗਾ ਅਤੇ ਉਹ ਸਾਡੇ ਮੁਲਕ ਵਾਸਤੇ ਬਹੁਤ ਤਰੱਕੀ ਕਰ ਸਕਦਾ ਹੈ ਜਾਂ ਇਸ ਮੁਲਕ ਦੇ ਵਿੱਚ ਟੈਕਨੋਲੋਜੀ ਲੈ ਕੇ ਆ ਸਕਦਾ ਜਾਂ ਉਹਦਾ ਬ੍ਰੇਨ ਬੜਾ ਸ਼ਾਰਪ ਹੈ, ਤਾਂ ਉਸ ਨੂੰ ਜਿਹੜਾ ਹੈ ਆਪਣੇ ਆਪ 'ਚ ਇਹ ਫੀਸ ਨਾ ਮੰਗੀ ਜਾਵੇ ਅਤੇ ਇਹਦੇ ਅਖਤਿਆਰ ਜਿਹੜੇ ਨੇ ਸੈਕਟਰੀ ਆਫ ਹੋਮਲੈਂਡ ਸਿਕਿਉਰਿਟੀ ਨੂੰ ਦਿੱਤੇ ਗਏ ਨੇ ਕਿ ਉਹ ਇਸ ਫੀਸ ਨੂੰ ਜਿਹੜਾ ਇੱਕ ਲੱਖ ਡਾਲਰ ਦੀ ਹੈ ਉਸ ਨੌਜਵਾਨ ਨੂੰ ਜਿਹੜਾ ਉਹਦੇ ਵਾਸਤੇ ਵੇਵਰ ਵੀ ਦੇ ਸਕਦੇ ਨੇ।